ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇੱਕ ਵਾਰ ਫੇਰ ਮੈਨੂੰ ਵੀਡੀਓ ਕੰਗਣਾ ਰਣੌਤ ਤੇ ਪਾਉਣੀ ਪੈ ਰਹੀ। ਪਹਿਲਾਂ ਗੱਲ ਕੀਤੀ ਸੀ ਕਿ ਉਸਨੇ ਐਮਰਜੈਂਸੀ ਫਿਲਮ ਦੇ ਵਿੱਚ ਸਿੱਖਾਂ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਤੱਥ ਤਰੋੜ ਮਰੋੜ ਕੇ ਪੇਸ਼ ਕੀਤੇ ਨੇ। ਇਸ ਵੀਡੀਓ ਦੇ ਵਿੱਚ ਗੱਲ ਕਰਨੀ ਹੈ ਕਿ ਕੱਲ੍ਹ ਜੋ ਉਸਨੇ ਬਿਆਨ ਦਿੱਤਾ ਹੈ, ਉਹਦੇ ਵਿੱਚ ਉਸਨੇ ਕਿਸਾਨਾਂ ਨੂੰ, ਸਿੱਖਾਂ ਨੂੰ ਖਾਲਿਸਤਾਨੀ ਕਿਹਾ, ਕਿਸਾਨਾਂ ਨੂੰ ਰੇਪਿਸਟ ਕਿਹਾ, ਇਹ ਕਿਹਾ ਕਿ ਉਹ ਲਾਸ਼ਾਂ ਲਟਕਾ ਦਿੰਦੇ ਸੀ ਕਿਸਾਨ ਅੰਦੋਲਨ ਦਾ ਦੌਰਾਨ ਬੰਦੇ ਨੂੰ ਮਾਰ ਕੇ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ। ਜਦੋਂ ਵੀ ਉਹ ਬੋਲਦੀ ਹੈ ਨਾ, ਉਹਦੇ ਬੋਲਾਂ 'ਚ ਜ਼ਹਿਰ ਹੁੰਦੀ ਹੈ। ਜਦੋਂ ਵੀ ਬੋਲਦੀ ਹੈ, ਕੁਛ ਐਸਾ ਬੋਲਦੀ ਹੈ ਜੋ ਨਫ਼ਰਤ ਪੈਦਾ ਕਰਦਾ ਹੈ। ਤਾਂ ਇਹ ਤੇ ਅੱਜ ਆਪਾਂ ਗੱਲ ਕਰਨੀ ਹੈ। ਤੇ ਗੱਲ ਕਰਨ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਜੇ ਅਜੇ ਤੱਕ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ। ਹੁਣ ਜਿਹੜੀ ਗੱਲ ਮੈਂ ਕਰ ਰਿਹਾ ਉਹ ਤਾਜ਼ਾ ਬਿਆਨ ਹੈ ਉਸਦਾ। ਉਸਨੇ ਇੱਕ ਇੰਟਰਵਿਊ ਦਿੱਤੀ ਹੈ, ਉਹਦੇ 'ਚ ਇਹ ਗੱਲਾਂ ਕਹੀਆਂ ਨੇ। ਉਸਨੇ ਕਿਸਾਨਾਂ ਬਾਰੇ, ਉਸਨੇ ਸਿੱਖਾਂ ਬਾਰੇ, ਉਸਨੇ ਪੰਜਾਬੀਆਂ ਬਾਰੇ, ਪਤਾ ਨਹੀਂ ਉਹਦੇ ਮਨ 'ਚ ਕੀ ਹੈ, ਕਿਉਂ ਇਹ ਜਿਹਾ ਜ਼ਹਿਰ ਘੋਲਦੀ ਹੈ, ਕਿਉਂ ਜਦੋਂ ਵੀ ਬੋਲਦੀ ਹੈ ਖਤਰਾ ਇਹ ਹੁੰਦਾ ਹੈ ਕਿ ਇਹ ਦੋਨੇ ਜਿਹੜੇ ਭਾਈਚਾਰਿਆਂ 'ਚ ਨਫ਼ਰਤ ਪੈਦਾ ਕਰੂਗੀ। ਦੇਖੋ, ਉਸ ਦੇ ਬਾਰੇ, ਇਹ ਬਿਆਨ ਬਾਰੇ ਤਾਂ ਸਰਵਣ ਸਿੰਘ ਪੰਧੇਰ ਕਹਿੰਦਾ ਉਹ ਆਪ ਲਿਖਦੀ ਨਹੀਂ, ਇਹਨੂੰ ਕੀ ਪਤਾ ਕਹਿੰਦੇ, ਇਹ ਤਾਂ ਬਿਆਨ ਹੀ ਜਿਹੜੇ ਨੇ ਉਹਦੇ ਆਉਂਦੇ ਨੇ ਨਾਗਪੁਰ ਤੋਂ, ਮਤਲਬ ਆਰਐਸਐਸ ਤੇ ਨਿਸ਼ਾਨਾ ਲਾਇਆ। ਤੇ ਜਿਹੜਾ ਵੇਰਕਾ, ਰਾਜਕੁਮਾਰ ਵੇਰਕਾ, ਸਾਬਕਾ ਮੰਤਰੀ ਕਾਂਗਰਸ ਦਾ, ਉਹ ਤਾਂ ਕਹਿੰਦਾ ਇਹ ਤੇ ਵੀ ਲਾਓ ਐਨਐਸਏ, ਇਹਨੂੰ ਐਨਐਸਏ ਲਾ ਕੇ ਤੇ ਇਹਨੂੰ ਤਾਂ ਭੇਜਣਾ ਚਾਹੀਦਾ ਹੈ ਡਿਬਰੂਗੜ੍ਹ, ਕਿਉਂ ਗੱਲਾਂ ਹੀ ਇਹੋ ਜਿਹੀਆਂ ਕਰਦੀ ਹੈ। ਤੇ ਹੁਣ ਉਹਨੇ ਨਵੀਂ ਗੱਲ ਕਿਹੜੀ ਕਰਤੀ ਇੰਟਰਵਿਊ 'ਚ, ਪਹਿਲਾਂ ਉਹ ਸੁਣ ਲਓ, ਫਿਰ ਤੇ ਟਿੱਪਣੀ ਕਰਦੇ ਹਾਂ। ਦੇਖੋ, ਕੰਗਣਾ ਕਹਿੰਦੀ ਹੈ ਕਿ ਜਿਹੜਾ ਨਾ ਜੇ ਸਾਡੀ ਲੀਡਰਸ਼ਿਪ ਠੀਕ ਨਾ ਹੁੰਦੀ ਤਾਂ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ ਨਾ, ਤਾਂ ਉਸ ਵੇਲੇ ਬੰਗਲਾਦੇਸ਼ ਵਰਗੀ ਸਥਿਤੀ ਬਣ ਗਈ ਸੀ। ਇਹ ਉਹ ਕਹਿ ਰਹੀ ਹੈ। ਉਹ ਕਹਿੰਦੇ ਦੇਖੋ, ਜਿਹੜਾ ਕਿਸਾਨ ਅੰਦੋਲਨ ਹੈ ਸਭ ਨੇ ਦੇਖਿਆ, ਇੱਥੇ ਵਾਇਲੈਂਸ ਹੋ ਰਹੀ ਸੀ, ਹਿੰਸਾ ਹੋ ਰਹੀ ਸੀ, ਰੇਪ ਹੋ ਰਹੇ ਸੀ ਔਰ ਲਾਸ਼ ਜਿਹੜਾ ਉਹ ਨਿਹੰਗ ਸਿੰਘ ਵਾਲੀ ਗੱਲ ਸੀ, ਲਾਸ਼ਾਂ ਨੂੰ ਲਟਕਾਇਆ ਜਾ ਰਿਹਾ ਸੀ ਮਾਰ ਕੇ, ਇਹ ਕਹਿੰਦੀ ਉੱਥੇ ਹੋ ਰਿਹਾ ਸੀ। ਜੇ ਕਹਿੰਦੀ ਇਹ ਇਹਦਾ ਹੈਰਾਨ ਹੋ ਗਏ, ਇਹ ਲੋਕ ਤਾਂ ਹੈਰਾਨ ਹੋ ਗਏ ਜਦੋਂ ਬਿੱਲ ਵਾਪਸ ਹੋ ਗਏ। ਇਹ ਤਾਂ ਇਸ ਗੱਲ ਨੂੰ ਲੰਬਾ ਲੈ ਕੇ ਜਾਣਾ ਚਾਹੁੰਦੇ ਸੀ ਤੇ ਇਹ ਤਾਂ ਜਲ ਇਹ ਤਾਂ ਸਾਡੀ ਲੀਡਰਸ਼ਿਪ ਹੀ ਸੀ, ਮੋਦੀ ਸਾਹਿਬ ਸੀ ਜਿਨ੍ਹਾਂ ਨੇ ਕੰਟਰੋਲ ਕਰ ਲਿਆ। ਇਸ ਕਿਸਮ ਦੀ ਗੱਲ ਕਹਿ ਰਹੀ ਹੈ। ਮਤਲਬ ਫਿਰ ਕੱਲੀ ਇੱਥੇ ਦੀ ਗੱਲ, ਫਿਰ ਉਹਨੇ ਆਪਣੀ ਫਿਲਮ ਦੀ ਵੀ ਗੱਲ ਕੀਤੀ ਐਮਰਜੈਂਸੀ ਦੀ, ਤੇ ਉਹ ਕਹਿੰਦੀ ਪੰਜਾਬ 'ਚ ਹੋ ਕੀ ਰਿਹਾ, ਇੱਥੇ ਤਾਂ ਪੂਰੀ ਦੁਨੀਆ ਦੇਖ ਰਹੀ ਹੈ। उड़ता पंजाब जैसी फिल्में, वहां की रियलिटी दिखाई जा रही है उसमें, ਇਹ ਗੱਲ ਕਰ ਰਹੀ ਹੈ। ਫਿਰ ਉਹ ਕਹਿੰਦੀ ਇੱਥੇ ਡਰੱਗ ਮਾਫੀਆ ਕੰਮ ਕਰ ਰਿਹਾ ਹੈ, ਧਰਮ ਪਰਿਵਰਤਨ ਹੋ ਰਿਹਾ ਹੈ, ਖਾਲਿਸਤਾਨੀ ਕਹਿੰਦੇ ਖੂਬ ਫਲ ਫੁੱਲ ਰਹੇ ਨੇ, ਇਹ ਕਹਿੰਦੇ ਸਾਰੇ ਲੋਕ ਆਪਣੇ ਹੱਥ 'ਚ ਕਾਨੂੰਨ ਲੈ ਰਹੇ ਨੇ। ਇਹ ਕਹਿ ਰਹੀ ਹੈ ਸੰਸਦ ਜਿਹੜੀ ਹੈ, ਮੇਰੀ ਫਿਲਮ ਕਹਿੰਦੀ ਜਿਹੜੀ ਇਹ ਕਹਿ ਰਹੇ ਨੇ ਨਾ, ਸੈਂਸਰ ਬੋਰਡ ਨੇ ਪਾਸ ਕੀਤੀ ਹੋਈ ਹੈ, ਕਿਸੇ ਕੋਈ ਕਿਸੇ ਕਿਸਮ ਦੀ ਉਹਨਾਂ ਨੇ ਆਪੱਤੀ, ਕੋਈ ਆਬਜੈਕਸ਼ਨ ਨਹੀਂ ਲਗਾਇਆ, ਇਹ ਕਿਵੇਂ ਰੋਕ ਸਕਦੇ ਨੇ ਫਿਲਮ ਨੂੰ? ਇਸ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਉਸਨੇ ਇਸ ਬਿਆਨ ਦੇ ਵਿੱਚ ਖਾਲਿਸਤਾਨੀ ਕਹਿ ਕੇ ਸਿੱਖਾਂ ਨੂੰ, ਔਰ ਦੂਜੇ ਪਾਸੇ ਜਿਹੜੀ ਗੱਲ ਕੀਤੀ ਹੈ ਉਹਨੇ ਇਹਦੀ ਕਿਸਾਨਾਂ ਦੀ, ਉਹਨਾਂ ਨੂੰ ਰੇਪਿਸਟ। ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਇਸ ਨੂੰ ਕੁਛ ਨਹੀਂ ਪਤਾ। ਪਹਿਲੀ ਤਾਂ ਗੱਲ ਤੁਹਾਨੂੰ ਮੈਂ ਦੱਸਦਾ, ਇਹਨੂੰ ਕੋਈ ਹਿਸਟਰੀ ਦਾ, ਜਿਹੜੀ ਕੁੜੀ ਨੂੰ ਲੇਟੈਸਟ ਨਹੀਂ ਪਤਾ। ਕਹਿੰਦੀ ਜੀ ਇੱਕ ਇੰਟਰਵਿਊ ਚ ਕਹਿ ਰਹੀ ਹੈ, ਕਰੂਗੇ ਤੂੰ ਗੱਲ ਸੁਣ, ਇੱਥੋਂ ਪਹਿਲੇ ਜਿਹੜਾ ਪ੍ਰਧਾਨ ਮੰਤਰੀ ਸੁਭਾਸ਼ ਚੰਦਰ ਬੋਸ ਸੀ, ਜਿਹੜੀ ਐਡੇ ਤੱਕ ਤੇ ਇਹਦੀ ਅਕਲ ਹੈ, ਨੌਲੇਜ ਹੈ। ਵੈਸੇ ਮੈਨੂੰ ਹਰਵਿੰਦਰ ਸਿੰਘ ਖਾਲਸਾ ਨੇ ਗੱਲ ਦੱਸੀ, ਉਹਨਾਂ ਦਾ ਕੰਮ ਕਾਫੀ ਹੈ। ਉਹ ਕਹਿੰਦੇ ਤੁਹਾਨੂੰ ਇਸ ਗੱਲ ਦਾ ਪਤਾ ਹੈ ਕਿ ਜਿੱਥੋਂ ਇਹ ਸੰਸਦ ਹੈ ਤੇ ਉੱਥੇ ਜਿਹੜਾ ਨਵਾਬ ਜੱਸਾ ਸਿੰਘ ਆਹਲੂਵਾਲੀਆ ਸੁਲਤਾਨ ਕੌਮ, ਉਹਦੀ ਸਟੇਟ ਦਾ ਹਿੱਸਾ ਸੀ ਮੰਡੀ। ਤੇ ਕਹਿੰਦੀ ਗੱਲ ਉਹਦੀ ਬਿਲਕੁਲ ਠੀਕ ਹੈ ਕਿ ਇਹ ਜਿਨ੍ਹਾਂ ਨੂੰ ਕਹਿੰਦੇ ਰੇਪਿਸਟ, ਉਹ ਇਹਨੂੰ ਪਤਾ ਹੋਣਾ ਚਾਹੀਦਾ ਹੈ ਕਿ ਜੱਸਾ ਸਿੰਘ ਆਹਲੂਵਾਲੀਆ ਦੀ ਕਮਾਂਡ ਦੇ ਵਿੱਚ ਜਦੋਂ ਹਿੰਦੂ ਕੁੜੀਆਂ ਨੂੰ, ਹਿੰਦੂ ਔਰਤਾਂ ਨੂੰ ਲੈ ਕੇ ਜਾਂਦਾ ਸੀ ਨਾ ਫੜ ਕੇ ਅਬਦਾਲੀ, ਤਾਂ ਉਹਨਾਂ ਨੂੰ ਛੁਡਾਇਆ ਜਾਂਦਾ ਸੀ ਅੱਧੀ ਰਾਤ ਹਮਲੇ ਕਰਕੇ, ਤੇ ਉਹਨਾਂ ਨੂੰ ਘਰੋਂ ਘਰੀ ਤੋਰਿਆ ਜਾਂਦਾ ਸੀ ਆਪਣੀ ਧੀਆਂ ਵਾਂਗ। ਇਹ ਰੇਪਿਸਟ ਦੱਸਦੀ ਹੈ ਸਿੱਖਾਂ ਨੂੰ। ਸਮਝ ਨਹੀਂ ਆਉਂਦੀ, ਇੰਨਾ ਅੰਦੋਲਨ ਸਾਰੀ ਦੁਨੀਆ ਨੇ ਦੇਖਿਆ, ਪਤਾ ਨਹੀਂ ਕਿੱਥੋਂ ਗੱਲਾਂ ਕੱਢ ਲਿਆਉਂਦੀ ਹੈ ਇਹ, ਔਰ ਗੱਲਾਂ ਵੀ ਇੰਨੀਆਂ ਚੁਭਵੀਆਂ ਕਰਦੀ ਹੈ। ਪਹਿਲੀ ਵੀ ਗੱਲ ਐਂ ਕੀਤੀ ਸੀ ਜਦੋਂ ਉਹਨੇ ਬੇਬੇ ਨੂੰ ਕਹਿਤਾ ਸੀ ਸੌ ਸੌ ਰੁਪਏ ਦੀਆਂ ਮਿਲ ਜਾਂਦੀਆਂ ਨੇ, ਫਿਰ ਥੱਪੜ ਖਾਧਾ ਸੀ। ਪਹਿਲਾਂ ਦਲਜੀਤ ਨਾਲ ਪੰਗਾ ਲਿਆ ਸੀ। ਉਹ ਇਹਦਾ ਜਾਂ ਤਾਂ ਇਹਦੀ ਆਦਤ ਹੈ ਜਾਂ ਸਰਵਣ ਸਿੰਘ ਪੰਧੇਰ ਵਾਂਗੂ ਗੱਲ ਹੈ ਕਿ ਇਹਨੂੰ ਕੋਈ ਉਕਸਾਉਂਦਾ ਵੀ ਤੂੰ ਐ ਬੋਲੀ ਚੱਲ। ਮੈਨੂੰ ਅੱਜ ਸਵੇਰੇ ਜਦੋਂ ਮੈਂ ਖਬਰਾਂ ਤੋਂ ਵਿਹਲਾ ਹੋਇਆ ਤਾਂ ਇੱਕ ਫੋਨ ਆਇਆ ਕਿ ਇਹਨੂੰ ਰੋਕਦੇ ਕਿਉਂ ਨਹੀਂ? ਮੈਂ ਕਿਹਾ ਕੌਣ ਰੋਕੂਗਾ? ਮੋਦੀ ਸਾਹਿਬ ਰੋਕਣਗੇ? ਉਹ ਤਾਂ ਆਪ ਇਹੋ ਜਿਹੀਆਂ ਗੱਲਾਂ ਕਰਦੇ ਨੇ। ਉਹ ਮੋਦੀ ਸਾਹਿਬ ਉਹ ਕਿਹੜਾ ਕੁਝ, ਉਹਨਾਂ ਦੀ ਵੀ ਗੱਲਾਂ ਦਾ ਸਿਰ ਪੈਰ ਨਹੀਂ ਹੁੰਦਾ। ਆ ਤੁਸੀਂ ਸੁਣਿਆ ਨਹੀਂ, ਇਹ ਥੋੜੀ ਜ਼ਮੀਨ ਮੁਸਲਮਾਨਾਂ ਨੂੰ ਵੰਡ ਦੇਣਗੇ ਜਿਹਨਾਂ ਦੇ ਬੱਚੇ ਜ਼ਿਆਦਾ ਹੁੰਦੇ ਨੇ। ਮਤਲਬ ਮਤਲਬ ਨਹੀਂ ਕਿਸੇ ਗੱਲ ਦਾ। ਇਹ ਗੱਲ ਦਾ ਮਤਲਬ ਸੀ ਕਿ ਅਡਾਨੀ ਅੰਬਾਨੀ ਟਰੱਕ ਭਰ ਕੇ ਕਿੱਥੇ ਗਏ ਪੈਸੇ ਆਉਂਦੇ ਨੇ ਇਹਨਾਂ ਕੋਲ। ਉਹ ਵੀ ਜੋ ਦਿਲ ਕਰਦਾ, ਨਾਲੇ ਉਹ ਤਾਂ ਇਹੋ ਜਿਹੀਆਂ ਗੱਲਾਂ ਨੂੰ ਲਾਈਕ ਕਰਦੇ ਨੇ। ਆ ਜਦੋਂ ਅਨੁਰਾਗ ਠਾਕੁਰ ਨੇ ਇਹ ਕਿਹਾ ਕਿ ਜਿਹਦੀ ਜਾਤ ਦਾ ਨਹੀਂ ਪਤਾ, ਉਹ ਜਾਤੀ ਜਨਗਣਨਾ ਦੀ ਗੱਲ ਕਰਦਾ ਹੈ ਰਾਹੁਲ ਗਾਂਧੀ ਬਾਰੇ। ਉਹਨਾਂ ਨੇ ਉਹ ਉਸ ਕਮੈਂਟ ਨੂੰ ਰੀਟਵੀਟ ਕੀਤਾ ਸੀ। ਉਦੋਂ ਪਹਿਲਾਂ ਜਦੋਂ ਉਹਨੇ ਕਿਹਾ ਸੀ ਦਿੱਲੀ ਦੇ ਐਜੀਟੇਸ਼ਨ ਵੇਲੇ ਕਿ ਗੋਲੀ ਮਾਰੋ ਸਾਲੋਂ ਕੋ, ਦੇਸ਼ ਕੇ ਗਦਾਰੋਂ ਕੋ, ਮੁਸਲਮਾਨਾਂ ਨੂੰ ਗਦਾਰ ਕਿਹਾ ਸੀ। ਉਸ ਤੋਂ ਬਾਅਦ ਉਹਨੂੰ ਮੰਤਰੀ ਬਣਾਇਆ ਸੀ। ਤਾਂ ਉਹ ਤਾਂ ਕਿਸੇ ਨੂੰ ਰੋਕਦੇ ਨਹੀਂ ਸੀ, ਕੋਈ ਵੀ ਹੋਵੇ, ਪ੍ਰਗਿਆ ਠਾਕੁਰ ਹੋਵੇ, ਕੋਈ ਹੋਵੇ, ਉਹਨੂੰ ਤਾਂ ਚੰਗਾ ਲੱਗਦਾ। ਤੇ ਤੁਸੀਂ ਆਸ ਕੀ, ਹਾਲ ਤੱਕ ਕਿਸੇ ਨੇ ਰੋਕਿਆ? ਇਹਦਾ ਨੁਕਸਾਨ ਬਹੁਤ ਹੋਣਾ ਵੈਸੇ। ਪੁਰਾਣੀਆਂ ਗੱਲਾਂ ਦੇਖੋ, ਪੰਜਾਬ 'ਚ ਤਾਂ ਫਿਲਮ ਵੀ ਨਹੀਂ ਚੱਲਣੀ, ਤੂੰ ਜੋ ਮਰਜ਼ੀ ਕਹੇ ਜੀ, ਪੰਜਾਬ 'ਚ ਇਹ ਹੋ ਜੂ। ਮੈਂ ਤਾਂ ਹੀ ਕਹਿਣਾ ਕਿ ਅੱਗ ਲਾਊ ਬਿਆਨ ਨੇ ਇਹਦੇ, ਇਹ ਤੋਂ ਇਹ ਤੋਂ ਬਚਣ ਦੀ ਲੋੜ ਹੈ। ਤੇ ਹਰਿਆਣਾ ਦੇ ਵਿੱਚ ਇਹਦਾ ਨੁਕਸਾਨ ਕਰੂ ਮੋਦੀ ਦਾ ਜਾਂ ਭਾਰਤੀ ਜਨਤਾ ਪਾਰਟੀ ਦਾ ਨੁਕਸਾਨ ਪੱਕਾ ਹੋਊ ਇਸ ਵਾਰ ਹਰਿਆਣਾ ਦੀ ਇਲੈਕਸ਼ਨ 'ਚ, ਕਿਉਂਕਿ ਕਿਸਾਨ ਜਿਹੜੇ ਜਿਨ੍ਹਾਂ ਨੂੰ ਰੇਪਿਸਟ ਦੱਸਦੀ ਹੈ, ਉਹ ਜ਼ਿਆਦਾ ਗਿਣਤੀ 'ਚ ਉੱਥੇ ਬੈਠੇ ਸੀ, ਉਹਨਾਂ ਦੇ ਸੀ। ਉਹ ਕਿਹੜਾ ਸੀ? ਉਹ ਵੀ ਤਾਂ ਹਰਿਆਣਾ ਦੇ ਕਿਸਾਨ ਸੀ। ਔਰ ਜਿਵੇਂ ਉੱਥੇ ਲੰਗਰ ਬਣਾਉਣ ਆਉਂਦੇ ਸੀ ਬੁੜੀਆਂ, ਜਿਸ ਤਰੀਕੇ ਨਾਲ ਉੱਥੇ ਸਾਰੇ ਲੰਗਰ ਛਕਦੇ ਸੀ, ਇਹੋ ਜਿਹਾ ਤਾਂ ਕਿਸੇ ਨੇ ਦੇਖਿਆ ਨਹੀਂ ਐਜੀਟੇਸ਼ਨ। ਉਹਨੂੰ ਇਹ ਗਲਤ ਕਹਿ ਰਹੀ ਹੈ ਤੇ ਉਹਦੇ 'ਚ ਹਰਿਆਣਾ ਦੇ ਕਿਸਾਨਾਂ ਨੂੰ ਕਿਵੇਂ ਅਲੱਗ ਕਰਕੇ ਦੇਖ ਲਾਂਗੇ? ਤੇ ਜੇ ਉਹ ਕਹਿੰਦੀ ਹੈ ਕਿਸਾਨ ਇਹ ਆਹ ਚਾਹੁੰਦੇ ਸੀ, ਬੰਗਲਾਦੇਸ਼ ਬਣਾਉਂਦੇ ਸੀ, ਉਹਦੇ 'ਚ ਬੰਗਲਾਦੇਸ਼ ਲਈ ਇਹਨੂੰ ਤਾਂ ਪਹਿਲਾਂ ਇਹੀ ਨਹੀਂ ਪਤਾ ਵੀ ਬੰਗਲਾਦੇਸ਼ ਦੇ ਵਿੱਚ ਪ੍ਰੋਬਲਮ ਕੀ ਹੈ। ਲੈ ਇਹਨੂੰ ਪੁੱਛ ਕੇ ਦੇਖ ਲਓ। ਇਹ ਤਾਂ ਐਜੀਆ ਨੂੰ ਤਾਂ ਬੰਗਲਾਦੇਸ਼ ਦੀ ਰਾਜਧਾਨੀ ਨਹੀਂ ਪਤਾ ਹੋਣੀ। ਇਹਨੂੰ ਇਹ ਪੁੱਛੋ ਵੀ ਬੰਗਲਾਦੇਸ਼ ਕਦੋਂ ਬਣਿਆ ਸੀ, ਜੇ ਸ਼ਰਤ ਹੀ ਹੈ ਮੈਂ ਦੱਸਦਾ ਵੀ ਇਹ ਜੇ ਦੱਸ ਜੇ, ਕੁਛ ਨਹੀਂ ਪਤਾ ਉਹਨੂੰ, ਬਸ ਇੱਕ ਦਾਅ ਲੱਗ ਗਿਆ। ਅੱਛਾ, ਬਾਰ੍ਹਵੀਂ ਪਾਸ ਹੈ, ਇੰਨਾ ਕੁ ਦਾਅ ਲੱਗ ਗਿਆ, ਕੋਈ ਫਿਲਮਾਂ 'ਚ ਆ ਗਈ। ਫਿਲਮਾਂ ਇਹਨਾਂ ਨੂੰ ਭਾਰਤੀ ਜਨਤਾ ਪਾਰਟੀ ਵਾਲਿਆਂ ਨੂੰ ਤਾਂ ਇੱਕ ਸੀਟ ਚਾਹੀਦੀ ਹੁੰਦੀ ਹੈ, ਇਹੋ ਜਿਹੇ ਬੰਦੇ ਚਾਹੀਦੇ ਨੇ ਬੋਲਣ ਵਾਲੇ, ਤੇ ਉਹ ਬੋਲੀ ਜਾਂਦੀ ਹੈ। ਤੇ ਉਹਨੂੰ ਲੱਗਦਾ ਨਹੀਂ ਕਿ ਇਹਦੀ ਜਿਹੜੇ ਇਸ ਤਰ੍ਹਾਂ ਦੇ ਬਿਆਨ ਦਿੰਦੀ ਹੈ, ਇਹਦੇ ਨਾਲ ਨਫ਼ਰਤ ਫੈਲਦੀ ਹੈ। ਆਮ ਬੰਦੇ ਦੇ ਮਨਾਂ ਦੇ ਵਿੱਚ ਵੀ ਹੁਣ ਤਾਂ ਨਫ਼ਰਤ ਹੋ ਗਈ, ਆਮ ਪੰਜਾਬੀ ਦੇ ਮਨਾਂ ਦੇ ਵਿੱਚ ਵੀ, ਆਮ ਸਿੱਖ ਦੇ ਮਨਾਂ ਦੇ ਵਿੱਚ ਵੀ। ਪਤਾ ਨਹੀਂ ਇਹਨੂੰ ਮਿਲਦਾ ਕੀ ਹੈ, ਕੀ ਇਹ ਨੈਗੇਟਿਵ ਪਬਲਿਸਿਟੀ ਇਹ ਵੀ ਹੁੰਦਾ ਵੀ ਮੈਂ ਖਬਰਾਂ 'ਚ ਰਹਾਂ, ਉਹਦੇ ਨਾਲ ਨੈਗੇਟਿਵ, ਜੇ ਮੇਰੀ ਫਿਲਮ ਇੱਥੇ ਨਹੀਂ ਚੱਲੂ, ਪੰਜਾਬ 'ਚ ਨਹੀਂ ਚੱਲੂ, ਸਾਰੇ ਦੇਸ਼ 'ਚ ਚੱਲੂ। ਪਰ ਦੂਜੀ ਗੱਲ ਇਹ ਵੀ ਹੈ ਕਿ ਭਾਰਤੀ ਜਨਤਾ ਪਾਰਟੀ ਨੂੰ ਕਿਉਂ ਨਹੀਂ ਰੋਕਦੀ? ਕਿਤੇ ਨਹੀਂ ਕਹਿੰਦੀ ਵੀ ਇਹਨੂੰ ਰੋਕੋ। ਜੇ ਉਹਦੇ ਇਹ ਵੀ ਕਹਿੰਦੇ ਨਿੱਜੀ ਬਿਆਨ ਹੈ ਤਾਂ ਵੀ ਗਲਤ ਹੈ। ਨਿੱਜੀ ਬਿਆਨ ਕਿਵੇਂ ਤੁਸੀਂ ਕਿਵੇਂ ਕਹਿ ਸਕਦੇ? ਤੁਹਾਡੀ ਸਾਂਸਦ ਹੈ ਉਹ। ਤੇ ਉਹ ਸਾਰੇ, ਪਰ ਉਹ ਮੈਂ ਤੁਹਾਨੂੰ ਦੱਸਿਆ ਵੀ ਉਹ ਤਾਂ ਆਪ ਖੁਦ ਚਾਹੁੰਦੇ ਨੇ। ਹਰਜੀਤ ਸਿੰਘ ਗਰੇਵਾਲ ਨੇ ਜ਼ਰੂਰ ਇੱਕ ਦੋ ਵਾਰੀ ਕਿਹਾ ਕਿ ਇਹਨੂੰ ਨਹੀਂ ਕਹਿਣਾ ਚਾਹੀਦਾ, ਪਰ ਜਿਹਨੂੰ ਕਹਿਣਾ ਚਾਹੀਦਾ ਪਾਰਟੀ ਲੀਡਰਸ਼ਿਪ ਨੂੰ, ਉਹਨੇ ਹਾਲੇ ਤੱਕ ਗੱਲ ਨਹੀਂ ਕੀਤੀ। ਗੱਲ ਤਾਂ ਇਹੀ ਹੈ ਕਿ ਇਹਨੂੰ ਰੋਕਣ ਵਾਲੇ ਖੁਦ ਇਸ ਤਰ੍ਹਾਂ ਦੀ ਖੇਡ ਖੇਡ ਰਹੇ ਨੇ, ਪਰ ਇਹ ਖੇਡ ਸੱਚ ਨਾਲ, ਇਹ ਅੱਗ ਨਾਲ ਖੇਡਣ ਵਾਲੀ ਖੇਡ ਹੈ। ਇਹਦੇ ਨਾਲ ਜਿਹੜੀ ਜਿਸ ਤਰ੍ਹਾਂ ਨਫ਼ਰਤ ਫੈਲਦੀ ਹੈ, ਘੱਟੋ ਘੱਟ ਇਹਦੇ ਖਿਲਾਫ ਨਫ਼ਰਤ ਬਹੁਤ ਹੈ। ਔਰ ਥੱਪੜ ਜਦੋਂ ਪਿਆ ਹੈ, ਲੋਕਾਂ ਦੇ ਮਨਾਂ 'ਚ ਜਿਹੜੀ ਲੋਕਾਂ ਨੂੰ ਖਾਸ ਕਿਸਮ ਦੀ ਸੈਟਿਸਫੈਕਸ਼ਨ ਹੋਈ ਵੀ ਇਹਦੇ ਥੱਪੜ ਮਾਰਿਆ। ਤਾਂ ਇਸ ਤਰ੍ਹਾਂ ਹੀ ਸ਼ੁਰੂਆਤ ਹੁੰਦੀ ਹੈ।
ਜਦੋਂ ਇਹ ਛੋਟੀਆਂ ਛੋਟੀਆਂ ਗੱਲਾਂ 'ਚ ਜਾਂ ਤਾਂ ਉਹਨੂੰ ਸ਼ੁਰੂ 'ਚ ਦੱਬ ਲਓ। ਰਸੂਲ ਹਮਜ਼ਾਤੋਵ ਆਪਣੀ ਕਿਤਾਬ 'ਚ ਇੱਕ ਥਾਂ ਤੇ ਲਿਖਦਾ ਹੈ ਮੇਰਾ ਦਾਗਿਸਤਾਨ 'ਚ ਕਿ ਜੇ ਤੁਸੀਂ ਝੋਟੇ ਨੂੰ ਸਿੰਗਾਂ ਤੋਂ ਫੜ ਕੇ ਨਹੀਂ ਨਾ ਰੋਕ ਸਕਦੇ, ਮਤ ਜਾਣਿਓ ਕਿ ਉਹਦੀ ਪੂੰਛ ਫੜ ਕੇ ਰੋਕ ਲਓਗੇ। ਇਹੋ ਜਿਹੀਆਂ ਗੱਲਾਂ ਤਾਂ ਸ਼ੁਰੂ 'ਚ ਹੀ ਰੋਕਣ ਦੀ ਲੋੜ ਹੁੰਦੀ ਹੈ ਤੇ ਭਾਰਤੀ ਜਨਤਾ ਪਾਰਟੀ ਨੂੰ ਰੋਕ ਲੈਣਾ ਚਾਹੀਦਾ ਹੈ। ਉਹਦਾ ਸਿਆਸੀ ਤੌਰ ਤੇ ਵੀ ਨੁਕਸਾਨ ਹੋਊ, ਸਮਾਜਿਕ ਤੌਰ ਤੇ ਵੀ ਇਹਦਾ ਨੁਕਸਾਨ ਹੋਊ। ਤੁਸੀਂ ਸਾਰਿਆਂ ਨੂੰ ਖਾਲਿਸਤਾਨੀ, ਤੁਸੀਂ ਸਾਰਿਆਂ ਨੂੰ ਮਤਲਬ ਰੇਪਿਸਟ ਕਿਸਾਨਾਂ ਨੂੰ ਬਣਾ ਰਹੇ ਹੋ, ਇਹ ਕਿੱਧਰਲੀ ਸਹੀ ਗੱਲ ਹੈ? ਔਰ ਫਿਲਮ ਦੇ ਵਿੱਚ ਵੀ ਜਿਸ ਵੇਲੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਨਾਂ ਹੀ ਨਹੀਂ ਸੀ, ਹਾਲੇ ਤਾਂ ਉੱਭਰਿਆ ਨਹੀਂ ਸੀ, ਸਤੱਤਰ ਦੀ ਗੱਲ ਹੈ। ਸਤੱਤਰ ਦੀ ਜੇ ਗੱਲ ਵੈਸੇ ਤਾਂ ਉਦੋਂ ਖਾਲਸਾ ਦੀ ਇਸ ਤਰ੍ਹਾਂ ਗੱਲ ਹੀ ਨਹੀਂ ਚੱਲ ਰਹੀ ਸੀ। ਇਹ ਤਾਂ ਨਿਰੰਕਾਰੀ ਕਾਂਡ ਅਠੱਤਰ ਤੋਂ ਬਾਅਦ ਜਿਹੜੀ ਇਹ ਗੱਲ ਹਾਈਲਾਈਟ ਹੋਇਆ ਭਿੰਡਰਾਂਵਾਲਾ, ਉਦੋਂ ਤਾਂ ਸੰਤ ਕਰਨੈਲ ਸਿੰਘ ਭਿੰਡਰਾਂਵਾਲੇ ਸੀ। ਤੋ ਇਹਨੂੰ ਇਹ ਵੀ ਨਹੀਂ ਪਤਾ ਵੀ ਕੀ ਹੋਇਆ ਐਮਰਜੈਂਸੀ ਚ ਸਿੱਖਾਂ ਦੀ ਜਿਹੜੀ ਕੁਰਬਾਨੀ ਹੈ, ਇਹ ਲੋਕ ਬਿਲਕੁਲ ਹੀ ਲੋਕਾਂ ਤੱਕ ਲੈ ਕੇ ਨਹੀਂ ਆਉਣਾ ਚਾਹੁੰਦੇ। ਸਭ ਤੋਂ ਜ਼ਿਆਦਾ ਜੇ ਮੋਰਚਾ ਲੱਗਿਆ ਐਮਰਜੈਂਸੀ ਦੇ ਖਿਲਾਫ, ਸਭ ਤੋਂ ਜ਼ਿਆਦਾ ਕੰਟਰੀਬਿਊਸ਼ਨ ਅਕਾਲੀ ਦਲ ਦੀ ਆ ਉੱਥੇ। ਉਹਦੀ ਗੱਲ ਹੀ ਜੇ ਦਿਖਾਉਣਾ ਉਹ ਦਿਖਾਉਣਾ ਚਾਹੀਦਾ ਸੀ। ਜੋ ਕੌਣ ਦਿਖਾਉਂਦਾ ਇੱਥੇ? ਅਸੀਂ ਕਹਿੰਦੇ ਜੀ ਆਜ਼ਾਦ ਹੋਏ। ਉਹ ਭਾਈ, ਜਦੋਂ ਤੁਸੀਂ ਆਜ਼ਾਦੀ ਦੇ ਲੱਡੂ ਵੰਡ ਰਹੇ ਸੀ ਤੇ ਗੱਡੀਆਂ ਜਿਹੜੀਆਂ ਟ੍ਰੇਨ ਟੂ ਪਾਕਿਸਤਾਨ ਵਰਗੀਆਂ ਫਿਲਮਾਂ ਬਣੀਆਂ ਨੇ, ਦੇਖ ਲਓ, ਭਰ ਕੇ ਆ ਰਹੀਆਂ ਸੀ ਲਾਸ਼ਾਂ ਦੀਆਂ ਤੇ ਜਾ ਰਹੀਆਂ ਸੀ। ਭੁਗਤੇ ਤਾਂ ਪੰਜਾਬੀਆਂ ਨੇ ਦੋਨੇ ਪਾਸੇ। ਤੁਹਾਡੇ ਲਈ ਇਹ ਆਜ਼ਾਦੀ, ਇਹ ਰਾਸ਼ਟਰਵਾਦ ਵੀ ਕਹਾਉਂਦੇ ਨੇ। ਸੋ ਸਮਝੋ, ਸਹੀ ਤੱਥ ਪੇਸ਼ ਕਰੋ, ਇਹ ਜਿਹੀ ਨੂੰ ਰੋਕੋ। ਹੁਣ ਮੈਂ ਕੀ ਕਹਾਂ ਇਹ ਕੁੜੀ ਨੂੰ, ਇਹਨੂੰ ਰੋਕੋ, ਇਹਤੇ ਨਕੇਲ ਪਾਓ, ਸ਼ਿਕਲੀ ਪਾਓ। ਬਹੁਤ ਕੁਝ ਬੋਲੀ ਜਾਂਦੀ ਹੈ। ਅੱਜ ਇੰਨਾ ਹੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।